ਮੰਗਲਵਾਰ ਤੇ ਬੁੱਧਵਾਰ ਦੀ ਰਾਤ ਨੂੰ ਯੂਪੀ ਦੇ ਪ੍ਰਯਾਗਰਾਜ ਦੇ ਵਿੱਚ ਮਹਾਂਕੁੰਭ ਦੇ ਸੰਗਮ ਇਲਾਕੇ ਵਿੱਚ ਭਗਦੜ ਮੱਚਣ ਕਾਰਨ ਜੋ ਹਾਲਾਤ ਬਣੇ, ਉਸ ਤੇ ਯੂਪੀ ਸਰਕਾਰ ਨੇ 18 ਘੰਟੇ ਤੱਕ ਕੋਈ ਪ੍ਰਤੀਕਰਮ ਹੀ ਨਹੀਂ ਦਿੱਤਾ। ਜ਼ਾਹਿਰ ਤੌਰ ਤੇ ਦੁਨੀਆ ਦੇ ਸਭ ਤੋਂ ਵੱਡੇ ਮੰਨੇ ਜਾਂਦੇ ਇਸ ਮਹਾਮੇਲੇ ਦੇ ਵਿੱਚ ਭਗਦੜ ਦੀ ਘਟਨਾ ਵਾਪਰਨ ਤੋਂ ਬਾਅਦ ਯੋਗੀ ਸਰਕਾਰ ਦੇ ਪ੍ਰਬੰਧਾਂ ਦੀ ਕਿਰਕਿਰੀ ਹੋਈ ਹੈ, ਕਿਉਂਕਿ 18 ਘੰਟੇ ਬੀਤਣ ਦੇ ਬਾਵਜੂਦ ਵੀ ਲੋਕ ਆਪਣੇ ਪਿਆਰਿਆਂ ਨੂੰ ਲੱਭਦੇ ਦੇਖੇ ਗਏ। ਜਾਣਕਾਰੀ ਦੀ ਘਾਟ ਅਤੇ ਸਰਕਾਰ ਦੀ ਸੰਵੇਦਨਹੀਣਤਾ ਸਪਸ਼ਟ ਤੌਰ ਤੇ ਦਿਖੀ। ਸਰਕਾਰ ਨੇ 18 ਘੰਟੇ ਤੱਕ ਇਹੀ ਨਹੀਂ ਦੱਸਿਆ ਕਿ ਇਸ ਭਾਜੜ ਦੇ ਵਿੱਚ ਕਿੰਨੇ ਲੋਕ ਖਤਮ ਹੋਏ, ਕਿੰਨੇ ਜ਼ਖਮੀ ਹਨ, ਕਿੰਨੇ ਲਾਪਤਾ ਹਨ। ਨਾ ਹੀ ਇਸ ਘਟਨਾ ਦੀ ਸਰਕਾਰ ਵੱਲੋਂ ਅਧਿਕਾਰਤ ਤੌਰ ਤੇ ਕੋਈ ਸੂਚਨਾ ਦਿੱਤੀ ਗਈ। ਆਖਿਰਕਾਰ ਦੇਰ ਸ਼ਾਮ ਨੂੰ ਇੱਕ ਸੀਨੀਅਰ ਪੁਲਿਸ ਅਧਿਕਾਰੀ ਨੇ ਇਸ ਭਗਦੜ ਦੇ ਵਿੱਚ 30 ਜਾਨਾਂ ਜਾਣ ਤੇ 60 ਜਣਿਆਂ ਦੇ ਜ਼ਖਮੀ ਹੋਣ ਦੀ ਖਬਰ ਦਿੱਤੀ। ਅਧਿਕਾਰੀ ਨੇ ਇਹ ਵੀ ਦੱਸਿਆ ਕਿ 30 ਜਣਿਆਂ ਦੇ ਵਿੱਚੋਂ 25 ਦੀ ਪਛਾਣ ਹੋ ਚੁੱਕੀ ਹੈ ਤੇ ਨਾਲ ਹੀ ਉਹਨਾਂ ਨੇ ਹਾਲਾਤ ਨਾਰਮਲ ਹੋਣ ਦਾ ਦਾਅਵਾ ਵੀ ਕੀਤਾ ਅਤੇ ਯੂਪੀ ਦੇ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਵੱਲੋਂ ਅਪੀਲ ਕੀਤੀ ਗਈ ਕਿ ਸਾਰੇ ਅਖਾੜਿਆਂ ਦੇ ਵੱਲੋਂ ਫਿਲਹਾਲ ਇਸ਼ਨਾਨ ਨੂੰ ਰੋਕ ਕੇ ਥੋੜੀ ਦੇਰ ਬਾਅਦ ਇਸ ਨੂੰ ਸ਼ੁਰੂ ਕੀਤਾ ਜਾਵੇ, ਤਾਂ ਕਿ ਸਰਕਾਰ ਸਭ ਦੀ ਸੁਰੱਖਿਆ ਯਕੀਨੀ ਬਣਾਉਣ ਦੇ ਵਿੱਚ ਸਫਲ ਹੋ ਸਕੇ। ਹਾਲਾਂਕਿ ਮੀਡੀਆ ਰਿਪੋਰਟਾਂ ਦੇ ਵਿੱਚ ਜਾਨਾਂ ਗਵਾਉਣ ਵਾਲਿਆਂ ਦੀ ਗਿਣਤੀ 35 ਤੋਂ 40 ਦੱਸੀ ਜਾ ਰਹੀ ਹੈ, ਪਰ ਸਰਕਾਰ ਦੇ ਵੱਲੋਂ ਡੀਆਈਜੀ ਵੈਭਵ ਕ੍ਰਿਸ਼ਨਾ ਨੇ ਇਹ ਗਿਣਤੀ 30 ਦੱਸੀ ਹੈ।